ਮੈਨੂੰ ਕੋਈ ਆਇਆ ਮੇਰੇ ਸਾਹਮਣੇ ਮੈਨੂੰ ਪੁੱਛ ਲੋ ਬਲੈਂਕ ਮੈਂ ਨਾ ਕੋਈ ਕਹਿ ਮੈਂ ਕਹਿੰਦਾ ਮੈਂ ਪਿਆਰ ਨਾਲ ਲੈ ਕੇ ਚੱਲਾਂਗਾ ਕਿ ਇਹਨਾਂ ਨੇ ਕਿਹਾ ਤੇ ਲੜਾਈ ਕੋਈ ਨਹੀਂ ਦਾ ਪ੍ਰੋਜੈਕਸ਼ਨ ਤੇ ਆਉਣੇ ਲੱਗਣੇ ਕੋਈ ਮੈਨੂੰ ਨਿਕਿਆ ਪੁੱਛ ਲੋ ਨਾ ਮੈਂ ਨਾਲ ਸੀ ਮੈਂ ਚੁੱਪ ਨਾ ਮੋਸਟ ਸੀ ਨਾ ਨਹੀਂ ਅੰਦਰ ਗਿਆ ਮੈਂ ਕਹਿੰਦਾ ਨਹੀਂ ਕੌਣ ਗਿਆ ਤੁਹਾਡੇ ਚੁੰਡੇ ਹੀ ਗਿਆ ਬਰਿੰਦਰ ਜੀ ਵਿਸ਼ਵਾਸ ਕਰੋ ਫੋਨ ਹੋਣ ਸੀ ਹੋਇਆ ਸੀ ਬਰਿੰਦਰ ਜੀ ਸੋਹਣੇ ਹੋ ਗਏ ਸਨ ਉਹਦਾ ਛਾਲ ਵਾਲੀ ਗੱਲ ਚਾਹੋ ਇੱਕ ਮਿੰਟ ਸੁਖਪਾਲ ਆਇਆ ਸੁਖਪਾਲ ਨੂੰ ਇਨੀ ਗੱਲ ਕਹੀਏ ਕਿ ਭੈਣ ਤੋਂ ਦੇਤੇ ਕੰਦੂ ਬੋਰਡ ਇਹ ਬਾਹਰ ਕਰਕੇ ਚੱਲਣ ਦੀ ਲੋੜ ਨਹੀਂ ਕਿ ਕਿਹੜੀ ਗੱਲ ਹੋ ਗਈ ਹੈ ਮੈਂ ਕੱਥੇ ਦਾ ਫਾਗੂ ਨੂੰ ਮਿਲ ਕੇ ਆਉਂਦਾ ਭਾਜੀ ਰਾਮ ਜੀ ਉਹਨਾਂ ਨੂੰ ਟੱਕਰੇ ਗੱਲਾਂ ਕਰਦੇ ਹੋਏ ਦੱਸੋ ਕਿਉਂ ਮੈਂ ਕੱਥੇ ਦਾ ਫਾਗੂ ਨੂੰ ਮਿਲ ਕੇ ਆਉਂਦਾ ਭਾਜੀ ਰਾਮ ਜੀ ਉਹਨਾਂ ਨੂੰ ਟੱਕਰੇ ਗੱਲਾਂ ਕਰਦੇ ਹੋਏ ਦੱਸੋ ਕਿਉਂ ਮੈਂ ਕੱਥੇ ਦਾ ਫਾਗੂ ਨੂੰ ਮਿਲ ਕੇ ਆਉਂਦਾ ਭਾਜੀ ਰਾਮ ਜੀ ਉਹਨਾਂ ਨੂੰ ਟੱਕਰੇ ਗੱਲਾਂ ਕਰਦੇ ਹੋਏ ਦੱਸੋ ਕਿਉਂ ਮੈਂ ਕੱਥੇ ਦਾ ਫਾਗੂ ਨੂੰ ਮਿਲ ਕੇ ਆਉਂਦਾ ਭਾਜੀ ਰਾਮ ਜੀ ਉਹਨਾਂ ਨੂੰ ਟੱਕਰੇ ਗੱਲਾਂ ਕਰਦੇ ਹੋਏ ਦੱਸੋ ਕਿਉਂ ਮੈਂ ਕੱਥੇ ਦਾ ਫਾਗੂ ਨੂੰ ਮਿਲ ਕੇ ਆਉਂਦਾ ਭਾਜੀ ਰਾਮ ਜੀ ਉਹਨਾਂ ਨੂੰ ਟੱਕਰੇ ਗੱਲਾਂ ਕਰਦੇ ਹੋਏ ਕਹਿੰਦਾ ਜਾਣ ਕਰਦੇ ਨਾ ਇਹ ਜੋ ਸਾਰਾ ਸਾਈਡ ਤੇ ਨਾ ਹੋਇਆ ਚਲੋ ਸਾਰਾ ਸਾਈਡ ਤੇ ਨਾ ਹੋਇਆ ਚਲੋ ਅੱਛਾ ਜੇ ਤੂੰ ਚਾਹੇ ਚਲੋ ਜਿਵੇਂ ਤੁਸੀਂ ਚਾਹੋ ਚਲੋ ਆਪਸ ਕਰ ਚਲੋ ਅੱਛਾ ਥੋੜੇ ਥੋੜੇ ਇਲੈਕਸ਼ਨ ਕਰਵਾਉਂਗਾ ਯਾਰ ਮੈਂ ਕੋਈ ਗੱਲ ਨਹੀਂ ਕਰਾਂਗਾ ਮੈਂ ਝੂਰ ਗਿਆ ਬਾਕੀ ਕਹਿੰਦਾ ਉਹ ਦੇਖ ਲੈ ਕੋਣੀ ਨਹੀਂ ਚਾਹੀਦੀ ਕੋਣੀ ਪੈਂਦੀ ਪੈਂਦੀ ਨਹੀਂ ਪਹਿਲਾਂ ਪਿਆਰ ਨਾਲ ਹੋਵੇ ਚੱਲਿਆ ਆਈ ਬਣਾਉਂਦਾ ਹਾਂ ਸਭ ਕਰਕੇ ਆ ਕੋਈ ਚੱਲਦਾ ਹਰ ਵਾਰ ਬੈਠੋ ਬਹਾਰ ਜਾ ਦੋ ਮਟਾ ਚਲੋ ਅਸੀਂ ਅਸੀਂ ਇਹ ਕਰ ਰਹੀ ਨੀ ਕਿ ਕਿਤ ਤੱਕ ਮੰਨੋ ਅਸੀਂ ਮੈਂ ਪਹੁੰਚੇ ਨੇ ਇੱਕ ਮਿੰਟ ਲਈ ਗੱਲ ਕਰਦੇ ਆਂ ਅਸੀਂ ਬਾਹਰ ਆ ਗਏ ਸਾਰੇ ਬਾਈ ਸੁਣੋ ਬਰਿੰਦਰ ਜੀ ਨਹੀਂ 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 ਸੁਣੋ ਮੈਂ ਤਾਂ ਪਰੇ ਨੂੰ ਭੈਣ ਤੋਂ ਨਹੀਂ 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 ਜਿਹਨੇ ਪਾਸ ਕੀਤੀ ਹੈ ਨਾ ਉਹ ਬੜਾ ਵੱਡਾ ਹਰਾਮਜਾਦਾ ਜਿਹਨੇ ਗੱਲ ਕਰਕੇ ਜਾਣ ਕੇ ਕਹਿ ਤਾ ਤੁਹਾਨੂੰ ਫਿਰ ਨਹੀਂ ਮੈਂ ਕੰਨ ਦੀ ਗੱਲ ਹੀ ਸਮਝ ਨਹੀਂ ਆ ਰਹੀ ਅਸੀਂ ਕਿੰਨਾ ਕੱਚਾ ਨਾ ਬਣਾ ਕਰੋ ਦੂਜੀ ਗੱਲ ਨੂੰ ਹੋਰ ਦਲ ਸਾਰੀ ਮੂਵੀ ਮੈਂ ਕਿਹਾ ਖਲੋ ਗਿਆ ਅਸੀਂ ਕੋ ਪਜੀਦ ਨੂੰ ਦੋ ਗਣਾਂ ਮੈਂ ਸੀ ਮੈਂ ਤਾਂ ਨਹੀਂ ਡਰਿਆ ਪਰ ਡਰਦਾ ਨਹੀਂ ਕਿ ਅਸੀਂ ਦੋ ਵਕਤ ਮੈਂ ਦੇਖੀ ਜੋ ਬੰਦਾ ਬੱਚਾ ਜਿਹੜਾ ਗਣਾਂ ਮੈਂ ਤੋਦੇ ਮੈਨੂੰ ਕਹਿੰਦਾ ਵੀ ਆ ਜਾਓ ਅੰਦਰ ਮੈਂ ਕਿਹਾ ਆ ਜਾਓ ਅੰਦਰ ਅਸੀਂ ਤੂੰ ਆਇਆ ਮੈਂ ਤੂੰ ਹੋ ਅੰਦਰ ਮੈਂ ਚ ਖੜੂ ਗਿਆ ਕਿਉਂਕਿ ਬਾਈ ਮੈਨੂੰ ਤੂੰ ਕਰਕੇ ਬੋਲੋਗੇ ਮੈਂ ਤੂੰ ਕਰਕੇ ਜਰੂ ਬੋਲਾਂਗਾ ਦਾਨੇ ਬਾਦ ਮੈਂ ਹੋ ਗਿਆ ਤੁਸੀਂ ਆਪਾਂ ਬੜੀਆਂ ਇਲੈਕਸ਼ਨ ਚੋਂ ਕਿਉਂ ਆ ਮੈਂ ਚ ਖੜੋ ਚਲੋ